ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਨੇ ਇੱਕ ਪੰਥ ਦੇ ਹੱਕ ਵਿੱਚ ਬਹੁਤ ਵੱਡਾ ਤੇ ਸ਼ਲਾਘਾਯੋਗ ਫੈਸਲਾ ਲਿਆ ਹੈ, ਜੋ ਉਹਨਾਂ ਨੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਦੀਆਂ ਸੇਵਾਵਾਂ ਸਮਾਪਤ ਕੀਤੀਆਂ ਹਨ। ਇਹ ਦੇਰ ਆਇਦ ਦਰੁਸਤ ਆਇਦ ਇੱਕ ਫੈਸਲਾ ਹੈ। ਚਾਹੀਦਾ ਤਾਂ ਇਹ ਸੀ ਬਹੁਤ ਪਹਿਲਾਂ ਹੀ ਇਹਨਾਂ ਨੂੰ ਸੇਵਾ ਤੋਂ ਮੁਕਤ ਕੀਤਾ ਜਾਂਦਾ, ਕਿਉਂਕਿ ਇਹਨਾਂ ਨੇ ਆਪਣੇ ਸੇਵਾ ਕਾਲ ਵਿੱਚ ਇੱਕ ਵੀ ਪੰਥਕ ਕਾਰਜ ਨੂੰ ਦਿਲੋਂ ਨਹੀਂ ਲਿਆ ਤੇ ਇੱਕ ਵੀ ਪੰਥਕ ਕਾਰਜ ਵਿੱਚ ਸਹਾਇਤਾ ਨਹੀਂ ਕੀਤੀ, ਬਲਕਿ ਪੰਥਕ ਹਸਤੀਆਂ ਦਾ ਘਾਣ ਕੀਤਾ ਔਰ ਪੰਥਕ ਮਰਿਆਦਾ ਦਾ ਇਹਨਾਂ ਨੇ ਉਲੰਘਣਾ ਕਰਨ ਦਾ ਯਤਨ ਕੀਤਾ ਹੈ। ਇਹਨਾਂ ਨੇ ਸਿਰਫ ਆਪਣਾ ਆਪਣਾ ਆਪ ਹੀ ਅੱਗੇ ਰੱਖਿਆ ਤੇ ਉਹ ਕਹਾਵਤ ਇਹਨਾਂ ਤੇ ਸਿੱਧ ਹੁੰਦੀ ਹੈ, "ਸਭੇ ਜੋਗੀ ਮਰਨ ਤੇ ਮੇਰਾ ਖੱਪਰਾ ਭਰਨ।" ਇਹਨਾਂ ਨੇ ਆਪਣਾ ਖੱਪਰਾ ਭਰਨ ਵਾਸਤੇ ਹੀ ਪੰਥ ਨੂੰ ਵਰਤਿਆ, ਸ੍ਰੀ ਅਕਾਲ ਤਖਤ ਸਾਹਿਬ ਨੂੰ ਵਰਤਿਆ। ਇਹ ਇੱਕ ਇਹਨਾਂ ਦਾ ਸੇਵਾ ਕਾਲ ਇੱਕ ਜਿਹੜਾ ਹੈ ਉਹ ਪੰਥ ਵਿੱਚ ਐਸਾ ਗਿਣਿਆ ਜਾਵੇਗਾ ਕਿ ਜਿਸ ਨੇ ਕਦੀ ਵੀ ਪੰਥ ਲਈ ਕੋਈ ਸ਼ੁਭ ਕੰਮ ਨਹੀਂ ਕੀਤਾ। ਇਹ ਹਮੇਸ਼ਾ ਪੰਥ ਵਿਰੋਧੀਆਂ ਦੀਆਂ ਧਿਰਾਂ ਵਿੱਚ ਬੈਠ ਕੇ ਇਹ ਆਪਣੇ ਆਪ ਨੂੰ ਵੱਡਾ ਸਮਝਦੇ ਰਹੇ। ਸ੍ਰੀ ਅਕਾਲ ਤਖਤ ਸਾਹਿਬ ਤੋਂ ਕੀਤੇ ਹੋਏ ਫੈਸਲਿਆਂ ਨੂੰ ਆਪ ਹੀ ਇਹ ਰੱਦ ਕਰਦੇ ਰਹੇ ਔਰ ਜਿਨ੍ਹਾਂ ਨੂੰ ਇਹਨਾਂ ਨੇ ਆਪ ਹੀ ਪੰਥ ਚੋਂ ਛੇਕਣ ਵਰਗੀਆਂ ਕਾਰਵਾਈਆਂ ਕੀਤੀਆਂ, ਉਹਨਾਂ ਨੂੰ ਖੁਦ ਹੀ ਇਹ ਆਪ ਮਿਲ ਕੇ ਸਨਮਾਨ ਦਿੰਦੇ ਹਨ। ਔਰ ਇਸ ਤਰ੍ਹਾਂ ਦੇ ਨਾਲ ਇਹਨਾਂ ਦੀ ਸਾਰੀ ਜਿਹੜੀ ਹੈ ਕਾਰਜਕਾਰੀ ਜੀਵਨੀ, ਉਹ ਪੰਥ ਦੇ ਵਿਰੁੱਧ ਹੀ ਨਜ਼ਰ ਆਉਂਦੀ ਹੈ। ਔਰ ਜਿਵੇਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਆਪਣੇ ਮੋਨੋਪੋਲੀ ਕਰਨੀ, ਬਾਕੀ ਤਖਤਾਂ ਤੇ ਵੀ ਆਪਣੀ ਮੋਨੋਪੋਲੀ ਕਰਨੀ ਇਹਨਾਂ ਦਾ ਸੁਭਾਅ ਰਿਹਾ ਹੈ। ਇਹਨਾਂ ਦੇ ਸੇਵਾ ਕਾਲ ਦੌਰਾਨ ਪੰਥ ਦਾ ਸਭ ਤੋਂ ਵੱਡਾ ਨੁਕਸਾਨ ਹੋਇਆ। ਪੰਥ ਨੂੰ ਖੇਰੂ ਖੇਰੂ ਕਰਨ ਦਾ ਇਹਨਾਂ ਨੇ ਵੱਡਾ ਉਪਰਾਲਾ ਆਪਣੇ ਵੱਲੋਂ ਕੀਤਾ ਹੈ। ਮੈਂ ਬਾਕੀਆਂ ਨੂੰ ਵੀ ਇਹ ਗੁਜ਼ਾਰਿਸ਼ ਕਰਨਾ ਚਾਹੁੰਦਾ ਹਾਂ ਨਿਮਰਤਾ ਸਹਿਤ ਕਿ ਤੁਸੀਂ ਵੀ ਜਿੰਨਾ ਇਸ ਵਿਅਕਤੀ ਤੋਂ ਪਾਸਾ ਵੱਟ ਕੇ ਚੱਲੋਗੇ, ਓਨਾ ਤੁਹਾਡਾ ਵੀ ਭਲਾ ਹੋਵੇਗਾ। ਨਹੀਂ ਤਾਂ ਇਹ ਹਰ ਇੱਕ ਦਾ ਨੁਕਸਾਨ ਕਰਨਾ ਇਹਨਾਂ ਦੇ ਸੁਭਾਅ ਵਿੱਚ ਹੈਗਾ। ਨਾ ਇਹ ਆਪਣੇ ਰਿਸ਼ਤੇਦਾਰਾਂ ਦੇ ਬਣੇ, ਨਾ ਇਹ ਸ਼੍ਰੋਮਣੀ ਕਮੇਟੀ ਜਿਸ ਨੇ ਪਾਲਿਆ, ਪੜ੍ਹਾਇਆ ਤੇ ਪਦਵੀਆਂ ਦਿੱਤੀਆਂ ਉਸ ਦੇ ਬਣੇ, ਨਾ ਇਹ ਗੁਰੂ ਪੰਥ ਦੇ ਬਣ ਸਕੇ ਹਨ। ਇਸ ਲਈ ਮੈਂ ਜਿੱਥੇ ਇਸ ਕਾਰਜ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵਧਾਈ ਦਿੰਦਾ ਹਾਂ, ਉੱਥੇ ਨਾਲ ਹੀ ਸਾਰੇ ਪੰਥ ਨੂੰ ਆਗਾਹ ਕਰਨਾ ਚਾਹੁੰਦਾ ਕਿ ਅੱਗੇ ਤੋਂ ਵੀ ਇਹਨਾਂ ਦੀਆਂ ਕਾਰਵਾਈਆਂ ਤੋਂ ਸੁਚੇਤ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।